ਸਤਿ ਸ੍ਰੀ ਅਕਾਲ ਜੀ। ਆਪਾਂ ਚੱਲੇ ਆਂ ਖਾਦ ਪਾਉਣ। ਪੰਜ ਗੱਟੇ ਪਾਉਣੀ ਆ ਖਾਦ। ਦਸ ਵੀਹ ਹਜ਼ਾਰ ਤੇ ਹੈਗਾ ਥਾਂ ਤੇ ਪੰਜ ਗੱਟੇ ਪਾਉਣੀ ਆ ਖਾਦ। ਤੇ ਮੈਂ ਤੇ ਚੱਲੇ ਆ ਬੰਦੇਲ, ਤੇ ਸਾਡੇ ਮਾਲਕ ਸਾਹਿਬ ਚੱਲੇ ਵਿਆਹ ਤੇ। ਇਹ ਲੰਬਰਦਾਰ ਆਦਮੀ, ਇਹ ਵਿਆਹ ਸ਼ਾਦੀਆਂ ਚ ਅਟੈਂਡ ਕਰਦੇ ਆ। ਤੇ ਆਪਾਂ ਚੱਲੇ ਆ ਖਾਦ ਪਾਉਣ।
ਢਾਈ ਕੱਟੇ ਬੰਦੇ ਉਧਰ ਪਾ ਦੀ, ਢਾਈ ਇੱਧਰ ਪਾ ਦੀ। ਖੱਤੀ ਸਮੇਤ ਪਾਉਣੀ, ਦੋ ਇੱਧਰ ਪਾ ਦੀ।
ਓਕੇ ਜੀ, ਓਕੇ।
ਹਾਂ, ਠੀਕ ਹੈ ਓਏ।
ਠੀਕ ਆ, ਪਾਉਣੀ ਤੇ ਬੰਦੇਲ ਨੇ, ਮੈਂ ਤੇ ਚੁੱਕ ਕੇ ਖੜਨੇ ਆ। ਚੱਲ ਬੰਦੇਲ, ਚੱਲੀਏ।
ਉਹ ਚਾਚੀ ਤੈਨੂੰ ਢੀਕਣ ਦੀ ਆ।
ਤੇ ਬੰਦੇਲ ਲਿਆ ਵਾ ਖਾਦ ਪਾਉਣਾ ਹੋਵੇ ਸਾਹਮਣੇ। ਚਾਰ ਗੱਟੇ ਚੁੱਕ ਲੈਂਦੇ ਆ, ਦੋ ਉਹਨੇ, ਦੋ ਮੈਂ। ਉਹ ਟਰੈਕਟਰ ਖੜਾ, ਉੱਥੋਂ ਲੈ ਕੇ ਆਉਂਦੇ ਆ। ਇੱਕ ਰਹਿ ਗਿਆ ਵਾ, ਉਹ ਵੀ ਜਾ ਕੇ ਲੈ ਕੇ ਆਉਣਾ ਮੈਂ। ਇੱਕ ਤੇ ਠੰਡ ਬਹੁਤ ਆ, ਹਵਾ ਬੜੀ ਚੱਲਣ ਦੀ ਆ, ਹਵਾ ਚੱਲਣ ਦੀ ਆ। ਉੱਤੋਂ ਆਪਾਂ ਕੰਮ ਕਦੇ ਕੀਤਾ ਨਹੀਂ ਇੰਨਾ ਤੇ ਸਾਹ ਚੜ੍ਹ ਜਾਂਦਾ। ਇੱਕ ਕੁਇੰਟਲ weight ਆਪਣਾ ਵਾ, ਉੱਤੋਂ ਪੰਤਾਲੀ ਕਿਲੋ ਦਾ ਗੱਟਾ ਚੁੱਕ ਕੇ ਤੁਰਨਾ ਮੁਸ਼ਕਿਲ ਹੋ ਜਾਂਦਾ। ਪਰ ਆਪਾਂ ਲੈ ਆਏ ਦੋ ਤੇ ਤੀਜਾ ਵੀ ਲੈ ਆਉਣਾ ਉਹ ਟਰੈਕਟਰ ਕੋਲੋਂ ਜਾ ਕੇ। ਤੇ ਐ ਕਾਲੂ, ਕਾਲੂ ਕਿੱਥੇ ਲਿਆਏ ਓਏ? ਚੂਹੇ ਲੱਭਦਾ ਫਿਰਦਾ ਉਹ, ਵੱਟਾਂ ਵੁੱਟਾਂ ਖੋਦਦਾ ਫਿਰਦਾ। ਖਾਦ ਪੈ ਹੀ ਚੱਲੀ ਹੈ ਤਕਰੀਬਨ ਤਕਰੀਬਨ, ਇੱਕ ਗੱਟਾ ਰਹਿ ਗਿਆ ਵਾ। ਤੇ ਦਸ ਵੀਹ ਥਾਂ ਸੀ ਤੇ ਆਪਾਂ ਪਾਈਏ ਪੰਜ ਗੱਟੇ ਖਾਦ। ਖਾਦ ਗਈ ਆ ਪੈ ਆਪਣੀ ਤੇ ਆਪਾਂ ਜਾਂਦੇ ਆ ਘਰ ਨੂੰ। ਤੇ ਬਾਹਰੋਂ ਆ ਕੇ ਆਪਾਂ ਕੀਤੇ ਤਿੰਨ ਚਾਰ ਕੰਮ, ਖਾਦ ਪਾ ਕੇ ਆ ਕੇ ਤਿੰਨ ਚਾਰ ਕੰਮ ਕੀਤੇ। ਇੱਕ ਤੇ ਆ ਬੈੱਡ ਖੋਲ੍ਹਿਆ ਟਰਾਲੀ ਦਾ, ਆਹ ਵਾਲੀ ਦਾ। ਇੱਥੇ ਵੀ ਤੂੜੀ ਵਾਲਾ ਜਾਲ ਲਾਉਣਾ ਵਾ, ਨਾਲੇ ਕੱਲ੍ਹ ਇੱਕ ਜਗ੍ਹਾ ਤੋਂ ਰੇਤ ਭਰ ਕੇ ਲਿਆਉਣੀ ਆ। ਕੱਲ੍ਹ ਵੇਖਦੇ, ਕੱਲ੍ਹ ਜਾਂਦੇ ਆ ਕਿ ਪਰਸੋਂ ਜਾਂਦੇ ਆ। ਤੇ ਆਪਣੇ ਘਰ ਬੰਦੇ ਆਏ ਹੋਏ ਆ, ਆਹ ਵੀਰ ਆ। ਤੇ ਸੀਰੀਅਸ ਮੁੱਦੇ ਚੱਲਣ ਦੀ ਗੱਲ ਵੇਖਦੇ ਕੀ ਗੱਲਬਾਤ ਚੱਲਣ ਦੀ ਆ। ਇੱਕ ਆਹ ਟਰਾਲੀ ਜਿਹਦਾ ਕੰਮ ਕਰਨੇ ਆਪਾਂ, ਵਾਵਾ ਜਾਲ, ਸੌਰੀ, ਚਾਦਰ ਇਹਦੀ ਲਾ ਦਿੱਤੀ ਆ। ਕਾਫੀ ਕੰਮ ਤਕਰੀਬਨ ਕਰ ਲਿਆ ਆਪਾਂ, ਇੱਕ ਸਾਈਡ ਖਾਲੀ ਕਰ ਲਈ ਆ ਤੇ ਇਹ ਵੀ ਕਰ ਦੇਣੀ ਆਪਾਂ ਪੰਦਰਾਂ ਦਿਨਾਂ 'ਚ ਰੈਡੀ। ਤੇ ਆਪਣੇ ਘਰ ਆ ਵੀਰ ਆਏ ਆ, ਇਹ ਬੜੇ ਸੀਰੀਅਸ ਮੁੱਦੇ ਤੇ ਗੱਲ ਕਰਨ ਦੇ ਆ। ਬੈਕ
ਹਜੇ ਇੱਕ ਭਰਾ ਨਹੀਂ ਆਇਆ, ਤਾਂ ਕਰਕੇ ਪੰਦਰਾਂ ਦਿਨ ਲਾਏ ਨਹੀਂ ਤੇ ਸੱਤ ਦਿਨ ਹੀ ਲੱਗਣੇ।
ਇੱਥੇ ਬਹਿ ਕੇ ਗੱਲਬਾਤ ਸੁਣਦੇ ਆ, ਕੀ ਗੱਲਬਾਤ ਚੱਲਣ ਦੀ ਆ। ਹਾਂਜੀ।
ਠੀਕ ਹੈ, ਆਓ ਪਰ ਵੇਚੋ ਕੋ ਫਾਇਦਾ ਨਹੀਂ ਹੈ ਨਾ ਭਾਈ।
ठीक है ठीक है। नहीं सही बताओ यार। नहीं नहीं, बेचने को फायदा नहीं है।
ਜਿਹੜੀ ਚੀਜ਼ ਦੇ ਮੁੱਲ ਲਵਾ ਦੋ, ਉਹ ਵੇਚਣੀ ਚਾਹੀਦੀ।
भाई तो मोल लगा ही बताओ, कैसा नहीं लगाओ मोल।
ਮੁੱਲ ਲਵਾਇਆ ਨਹੀਂ ਮੈਂ, ਇਹ ਤੇ ਇਹ ਆਖਣ ਡਿਆ ਸੀ, ਕਹਿੰਦਾ ਕਿੰਨੇ ਦਾ ਲਿਆਂਦਾ ਉਹਨੇ, ਮੇਰੇ ਦੇ ਫੋਨ ਤੋਂ ਚਾਲੂ ਹੋਈ।
ਟਰੈਕਟਰ ਦੀ ਡੈਕ ਡੂਕ ਖੋਲ ਲਓ ਬਸ, ਅਸੀਂ ਕੱਲ ਟਰੈਕਟਰ ਆਪਣਾ ਚਮਕਾਉਣਾ ਏ।
ਹਾਂ ਆਹ ਤੂੰ ਕੋਲ ਬੜੇ ਚਿਰਾਂ ਨਾਲ ਕੰਜਮ ਕਮਾਉਣਾ ਕੰਜਰਾ।
ਗੱਲ ਦੱਸਤੀ ਜੋ ਤੁਹਾਨੂੰ, ਫਿਰ ਨਾ ਆਖਿਓ।
आ,
ਕੱਲ ਅਸੀਂ ਬਿਲਕੁਲ ਉਹਨੂੰ ਚਮਕਾ ਕੇ ਘਿਓ ਘਰ ਲਾਉਣਾ, ਲੱਗ ਜੇ ਜਿੰਨਾ ਮਰਜੀ।
ਅੱਧਾ ਕਿਲੋ।
दो किलो तो लगा।
ਹਾਂ
हाँ
ਉਹਨੂੰ ਲਾ ਕੇ ਉਹ ਪੋਰਚ 'ਚ ਖਿਲਾਰ ਦੇਣਾ।
ਪੋਰਸ ਬਾਹਰ ਨੂੰ ਕਰਕੇ ਤੇ ਸਾਡੇ ਉੱਥੇ ਜਾ ਖਿਲਾਰ ਜਾਂ ਅਸੀਂ ਤੁਹਾਡੇ ਘਰ ਖਿਲਾਰ ਜੀਏ,
ਹੂੰ
हाँ,
ਕਾਹਦੇ ਲਈ?
ਦੋਵੇਂ ਇਕੱਠੇ ਖਿਲਾਰ
ਤੁਸੀਂ ਤੇ ਆਪਣਾ ਆਪਣੇ ਘਰ ਖਿਲਾਰੋ, ਅਸੀਂ ਆਪਣਾ ਆਪਣੇ ਘਰ ਖਿਲਾਰਾਂਗੇ।
आज पता है टोचन हो रहा हो तो।
ਗੱਲ ਲੈ ਤੇ ਉਹਨੇ ਜਾਣਾ ਸੀ
ਖੋਲ ਵੇਖਾਂਗੇ। ਜੌਂਡੀ ਨੇ
ਅਰਜਨ ਨੇ।
ਜੌਂਡੀਅਰ ਨੇ ਨਹੀਂ ਖੜਨਾ ਇਹ।
ਭਾਈ ਸਾਹਿਬ ਜੀ, ਔਨ ਜੌਂਡੀਅਰ ਹੌਲਾ ਹੁੰਦਾ ਪਿੱਛਿਓਂ।
ਬੇਸ਼ੱਕ ਹੋਲਾ ਹੁੰਦਾ ਵਾ। ਤੂੰ ਯਾਰ ਆ ਨਾ ਬਣਾ ਨਾ ਜਾਂ ਵਾਇਰਲ ਹੋਏ ਨਹੀਂ।
ਰੱਖ ਨਹੀਂ ਨਹੀਂ, ਮੇਰੀ ਗੱਲ ਸੁਣ, ਕਿਸੇ ਦਿਨ ਰੱਖ ਲਓ, ਨਵੇਂ ਲੈ ਆਉਣੇ ਆ ਆਪਾਂ, ਕਿਸੇ ਦਿਨ ਰੱਖ ਲਓ ਕਹਿ ਕੇ।
हाँ।
ਨਹੀਂ ਆਪਾਂ ਪਾ ਕੇ ਵੇਖਾਂਗੇ ਨਾ ਇੱਕ ਦਿਨ ਆਪਣੇ ਨਵੇਂ।
ਨਹੀਂ ਨਹੀਂ, ਆਪਾਂ ਕਹਿੰਦੇ ਤਾਂ ਨਵੇਂ ਲੈ ਆਉਣੇ ਆ।
ਉਹ ਯਾਰ ਆਪਾਂ ਪਤਾ ਇੱਕ ਦਿਨ ਵੀਡੀਓ ਬਣਾਉਣੀ ਆ ਆਪਣੇ ਟਰੈਕਟਰ ਤੇ ਜਾਣੇ ਬਾਅਦ ਚ ਹੀ ਵੇਚਤੇ ਆਪਾਂ ਤੇ ਨਵੇਂ ਲਿਆਂਦੇ ਤੇ ਸਾਡੇ ਘਰ ਜਾਂ ਕਿਤੇ ਖਿਲਾਰ ਗਿਆ ਆਪਾਂ ਸਾਰੇ ਟਰੈਕਟਰ ਛੇ ਪੰਜੇ ਛੇ ਖਿਲਾਰ ਕੇ।
ਹਾਂ ਹਾਂ, ਪਾਉਣੇ ਟੋਚਨ ਪਾਉਣਾ। ਹਾਂ, ਪੰਜੇ ਛੇ ਗਿਣਤੀ ਦੇ ਚਾਰ ਟਰੈਕਟਰ ਆ, ਛੇ ਕੁ।
ਕਿਉਂ ਚਾਰ ਤੇ ਆਪਣੇ ਕੋਲ ਇਸ ਤਿੰਨ ਤੇ ਆਪਣੇ ਇਸ ਟਾਈਮ ਹੀ ਆ, ਤੇ ਦੋ ਨਵੇਂ ਆਏ ਨੇ, ਪੰਜ ਹੋਏ ਨੇ।
ਹਾਂ ਹਾਂ,
ਪੰਜੇ ਜੌਂਡੀਅਰ ਖਿਲਾਰ ਕੇ ਫਿਰ ਪਾਵਾਂਗੇ। ਉਹ ਇੰਨੇ ਜੌਂਡੀਅਰ ਖੜੇ ਨੇ ਯਾਰ ਤੁਹਾਡੇ ਕੋਲ, ਤੁਹਾਨੂੰ ਡਰਨ ਦੀ ਕਾਹਦੀ ਗੱਲ ਆ?
ਅੱਛਾ ਅੱਛਾ, ਠੀਕ ਹੈ ਠੀਕ ਹੈ। ਨਹੀਂ, ਮੈਂ ਕਿਹਾ ਨਵੇਂ ਆਏ ਨੇ, ਆਪਾਂ ਟੋਚਨ ਪਾਵਾਂਗੇ ਫਿਰ।
नाले।
ਤੁਹਾਨੂੰ ਟਰੈਕਟਰ ਲੜਕਦੇ ਲੜਕਦੇ ਸਾਡੇ ਜ਼ਮੀਨਾਂ ਰੜਕਦੀਆਂ ਸਾਡੀਆਂ, ਫਿਰ ਇੱਥੇ ਇਹੋ ਜਿਹੀ ਚੀਜ਼ਾਂ ਦੇ ਵਲੌਗ ਪਾਵਾਂਗੇ ਫਿਰ ਆਪਾਂ, ਟੈਨਸ਼ਨ ਲੈ।
ਠੀਕ ਹੈ ਠੀਕ ਹੈ। ਬਹੁਤ ਸੀਰੀਅਸ ਮੁੱਦੇ ਤੇ ਗੱਲ ਚੱਲਣ ਦੀ ਹੈ।
ਆਉਣਾ ਆਉਣਾ ਮੈਂ
ਹੁੰਦੇ ਹਾਂ, ਤੂੰ ਹੋਰ ਕਿਤੇ ਬਾਹਰ ਆ।
ਹੁਣੇ ਕਰ ਕੋਈ ਗੱਲ।
ਰੀਪਰ ਲਿਆਉਣਾ।
ਆਹੋ ਘਟਾ ਖਾਣਾ ਯਾਰ ਕੀ।
ਉੱਠੇ ਉੱਠੇ
कहाँ नहीं उठ रहा?
ਤੂੰ ਨਹੀਂ ਉਠ।
मैं मुँह उठाए क्या करेगा ते?
ਤੇ ਘੋੜਾ ਬਣ ਕੇ ਚੱਲ।
हाँ तो का कर घोड़ा बन गया फिर।
ਬੇਲਗਾੜੀ से अपन ने जाना है ग्वालियर।
घोड़ा बैलगाड़ी में लगता नहीं है, बैलगाड़ी में बैल लगता, घोड़ा लगता घोड़ा गाड़ी में।
घोड़ा गाड़ी में चल, मेरा घोड़ा बना।
मैं खाएगा बनूं घोड़ा,
घोड़ा में चल।
तै बन जा गधा।
मैं गधा बन जाता हूँ। ले ले बैठ, बैलगाड़ी ला।